ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ?
ਆ ਸੂਟ ਫਿਰ ਵੇਖਣੇ ਤਾਂ ਆਪਦੇ।
ਤੇ ਮੰਮੀ ਆ ਗਏ ਸੀ, ਜਿੱਦਾਂ ਤੁਹਾਨੂੰ ਪਤਾ ਲੱਗ ਗਿਆ ਹੈਗਾ ਲਾਸਟ ਵੀਡੀਓ ਦੇ ਵਿੱਚ। ਤੇ ਮੰਮੀ ਹੁਣ ਖੋਲਣ ਲੱਗਿਆ ਸਮਾਨ, ਆਪਾਂ ਵਿਖਾਵਾਂਗੇ।
ਪਟਾਰੀ ਪਟਾਰੀ।
ਚਲੋ ਵੀ ਖੋਲ ਦੋ ਮੰਮੀ ਜੀ।
ਚੱਕੋ।
ਵਾਓ।
ਚਲੋ ਜੀ, ਕੀ ਕੀ ਨਿਕਲਦਾ ਦੇਖਿਓ ਹੁਣ।
ਚਲੋ
ਡੱਬੇ।
ਪਹਿਲਾਂ ਤਾਂ ਮਠਿਆਈ ਨਿਕਲੇ ਵੀ।
ਆ ਭਾਈ
ਬਸ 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 ਬਸ, ਇੱਧਰ ਹੋ ਜਾ ਕਹਿ ਯਾਰ। ਆ ਮੈਨੂੰ ਇੱਕ ਟਿੱਕੀ ਦੇ ਪਹਿਲਾਂ ਤਾਂ।
ਦਾ
ਤੁਹਾਡਾ
ਆ ਲਓ।
ਢੋਡਾ ਜੀ,
ਇੱਧਰ ਰੱਖੀ ਸਮਾਨ।
ਦੋ ਡੱਬੇ
ਇੱਕ
ਸਾਹਮਣੇ ਵਾਲਾ
ਆ ਤਾਂ ਆ, ਚੱਲ ਇਹ ਰੱਖ ਦੇ।
ਹਾਂ
ਇਹ ਵੀ ਸਾਹਮਣੇ
ਤੇ ਤੀਜਾ
ਹਾਂ,
ਸੇਬ ਨਾ ਇਹਦੇ ਚ।
ਇਹਦੇ ਚ ਸੇਵੀਆਂ।
ਇਹਦੇ ਵਿੱਚ ਬਿਸਕਿਟ,
ਇਹਦੇ ਵਿੱਚ ਮੇਰੇ ਕੈਰਵ ਦੀ ਕਾਜੂ ਕਤਰੀ।
ਕੈਰਵ ਦੀ ਕਾਜੂ ਕਤਲੀ, ਕੈਰਵ ਦੀ ਕਾਜੂ ਕਤਲੀ ਆ ਗਈ।
ਨਹੀਂ ਲੈਣੀ?
ਇਹਦੇ ਚ ਮੇਰੇ ਬਿਸਕਿਟ,
ਖੜ ਜਾ ਇੱਕ ਮਿੰਟ।
ਏਦਾਂ ਨਹੀਂ, ਏਦਾਂ ਨਹੀਂ।
ਧੱਕਾ ਨਾ ਕਰ ਪੁੱਤ।
ਪਿੱਛੋਂ ਕੇ ਬੈਠ ਤੂੰ। ਸਿਰਫ ਤੈਨੂੰ ਬੈਠਣ ਲਈ ਸੱਦਿਆ ਸੀ, ਹੋਰ ਕੋਈ ਨਹੀਂ ਕਰਨਾ।
ਬਿਸਕਿਟ ਇਹਦੇ ਵਿੱਚ।
ਇਹਦੇ ਚ ਬਿਸਕਿਟ ਆ ਜੀ।
ਬਾਹਰ ਖੋਲਣਾ ਕਾਨੂੰ ਛਿੱਲੇ ਹੋ ਜਾਣਗੇ।
ਮੰਮੀ ਹਾਂ ਰਹਿਣ ਦੋ, ਕੋਈ ਨਾ, ਬਿਸਕਿਟ ਆ ਬਸ।
ਭੋਰਾ ਚੋਰਾ ਕਰੀ ਫਿਰਦੀ ਆ ਨਾ।
ਹਾਂ, ਇਹ ਤਾਂ ਪਤਲੇ ਵੀ ਵਾਲੇ ਸੀ ਤੇ ਵੇਟ ਵੀ ਵਾਲਾ ਸੜਦੇ ਉੱਤੇ।
ਭਾਰ ਆ ਗਿਆ, ਭਾਰ ਆ ਗਿਆ ਉੱਤੇ।
ਆ ਲਓ।
ਵੀਰੇ,
ਚੱਕੋ ਵੀ ਆਪਦਾ ਆਪਦਾ ਸਮਾਨ ਚੱਕੀ ਜਾਇਓ।
ਆ ਮੇਰਾ ਸੂਟ ਆ ਵੀਰੇ, ਧੰਨਵਾਦ।
ਨਹੀਂ, ਮੇਰਾ।
ਕੈਰਵ ਦਾ ਕਿੱਥੇ ਆ? ਕੈਰਵ ਦਾ ਉੱਧਰ ਆ।
ਕੈਰਵ ਦਾ ਉਹਦੇ ਚ ਬੈਗ ਚੋਂ ਕੱਢ ਕੇ ਲਈ, ਇਹਦੇ ਨਾਲ ਦਾ ਉੱਤੇ ਹੀ ਪਿਆ, ਉਹ ਕਾਲੇ ਬੈਗ 'ਚ ਪਿਆ। ਆਹ ਲਿਫਾਫੇ 'ਚ ਕਿਵੇਂ ਮਾਤਾ ਇਹ ਪੁੱਠੇ ਪਾਸੇ ਕਢਾਈ ਵਿੱਚ
ਆ ਮੇਰੇ ਕੱਪੜੇ ਆ।
ਹੋਰ ਗੱਲਾਂ ਦੀਆਂ ਨਾ, ਬਟਨ
ਕਰਤੀ।
ਆ ਵੇਖੋ, ਆ ਮੇਰੇ ਕੱਪੜੇ ਆ।
ਸੋਹਣੇ
ਆ ਭਾਈ ਕੈਰਵ ਦੇ ਕੱਪੜੇ ਆ, ਆਪਦੇ ਕੱਢ ਕੇ ਵੇਖ ਲੈ ਤੂੰ ਖੋਲ
ਬਟਨ ਸੋਹਣੇ ਲੱਗੇ ਕੈਰਵ ਨੂੰ।
ਆ। ਵੇ ਕੈਰਵ ਦੇ ਕੱਪੜੇ, ਵਾਓ।
ਖੋਲ ਕੇ।
ਕੈਰਵ ਦੇ ਲੱਗ ਹੀ ਆ ਉਹਦੇ। ਹੁਣ ਖਲਾਰਾ ਪਾਊਗਾ ਬਸ ਪੂਰਾ।
ਬਸ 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 ਪੁੱਤ, ਬਸ ਇਹਨਾਂ।
ਆ ਕੋ ਇਹਦੇ ਪਿੱਛੇ
ਆ ਮਨੂ ਦੇ ਆ ਇੱਕ
ਆ ਮੇਰਾ ਸੂਟ ਆ, ਮੈਚਿੰਗ ਤਿੰਨਾਂ ਦੇ ਸਾਡੇ।
ਤੇਰਾ ਨੂੰ ਕਰਨਾ
ਓਏ, ਆ ਤਾਂ ਸੱਚੀ ਮੈਚਿੰਗ ਹੋ ਗਈ ਓਏ।
ਹਾਂ ਤੇ ਹੋਰ ਮੈਚਿੰਗ ਕਰਕੇ ਹੀ ਬਣਾਏ ਆ।
ਤੇ ਮੈਚਿੰਗ ਕਰਕੇ ਲਿਆਂਦੀ ਐ। ਸਾਰੇ ਇੱਕੋ ਜਿਹੇ ਇੱਕੋ ਥਾਂ ਲਿਆਂਦੇ ਆ।
ਕੈਰਵ ਦਾ ਵੀ ਇਹਦੇ ਨਾਲ ਦਾ ਜਮਾਂ।
ਤੇਰੇ ਆਖ ਪਿੱਛੇ
ਉਹ ਕੈਰਵ ਦੀ ਫੋਟੋ
ਤੇ ਇੱਕ ਆ ਸੂਟ ਆ ਮੇਰਾ,
ਮੈਂ ਹੋਰ ਕਰਨਾ।
ਇਹ ਤੈਨੂੰ ਮੈਂ ਖਲਿਆਰ ਕੇ ਵਿਖਾਉਣੀ ਐ।
ਆ ਸੋਹਣਾ ਕੰਟਰਾਸਟ ਵਾਲਾ ਏ। ਕੰਟਰਾਸਟ ਆ ਗਈ, ਰੰਗ ਬਰੰਗਾ ਹੋ ਗਿਆ ਤਾਂ ਕੰਮ।
ਆ ਵੇਖੋ।
ਮੈਂ ਤਾਂ ਕੰਟਰਾਸਟ ਵਾਲਾ ਆ ਚੱਕ ਕੈਰਵ ਦਾ ਵੀ ਆ ਗਈ।
ਡਬਲ ਸ਼ੇਡ ਆ ਇਹ, ਸੋਹਣਾ। ਹਾਂ ਬਹੁਤ ਸੋਹਣਾ।
ਆ ਵੇਖ ਲੈ,
ਕੈਰਵ ਦਾ ਵੀ ਉਹ ਤੀਜਾ।
ਪੂਰਾ ਨੂੰ ਹੋ ਜਾ ਤੇ ਮਾਰਿਆ ਜ਼ੋਰ ਤੇ ਯਾਰ।
ਪਰੇ ਨੂੰ ਹੋ ਜਾ, ਪਰੇ ਨੂੰ ਹੋ ਜਾ, ਪਰੇ ਨੂੰ, ਪਰੇ ਨੂੰ।
ਮੈਂ ਤੁਹਾਨੂੰ
ਹਾਂ ਹਾਂ, ਮੇਰਾ ਮੰਮੀ ਨੇ ਕੱਢਿਆ ਆਪ ਹੱਥੀਂ, ਬਹੁਤ ਸੋਹਣਾ।
ਬਹੁਤ ਸੋਹਣਾ ਕੱਢਿਆ ਮਾਤਾ ਤਾਂ ਯਾਰ, ਕਲਾ ਬੁਟੀਕ ਚੱਲ ਪੂਗੀ ਆਪਣੀ।
ਹਾਂ
ਇਹ ਹਾਂ,
ਹਾਂ, ਜੇ ਕਿਸੇ ਨੇ ਕਢਾਉਣਾ ਹੋਵੇ ਤਾਂ ਦੱਸਿਓ।
ਹਾਂ, ਜੇ ਕਿਸੇ ਨੇ ਆ ਸੂਟ ਕਢਾਉਣਾ ਹੋਇਆ ਹੈ ਨਾ, ਬਹੁਤ ਸੋਹਣਾ ਕੱਢਿਆ ਨਹੀਂ ਮਾਤਾ?
ਸੱਚੀ ਬਹੁਤ ਸੋਹਣਾ ਕੱਢਿਆ, ਸੀਰੀਅਸਲੀ।
ਕਢਵਾਉਣਾ ਤੂੰ? ਪਾਉਣੀ ਫੁਲਕਾਰੀ ਆ ਉਹਦੇ ਪੱਗ ਤੇ।
ਨਹੀਂ, ਮੈਂ ਤਾਂ ਹੀ
ਪੱਗ ਤੇ ਫੁਲਕਾਰੀ ਕਢਾਉਣੀ ਆ।
ਇਹ ਲੈ, ਪੱਗ ਤੇ ਪਾਉਣੀ ਹੈ ਜੇ ਆ।
ਚਲੋ Mummy next.
ਤੇ ਆ ਤੇਰੀ ਪੱਗ ਆ।
ਇੱਕ ਬੂਟੀ ਪਾਉਣੀ ਹੈ ਤਾਂ ਸਾਫ ਆ। ਚੱਲੇ ਤਾਂ ਚੱਲ ਆ ਝਾੜੀ ਮੜਾ ਜਿਹਾ ਇਧਰੋਂ।
ਗਗਨ ਦਾ ਸਾਫਾ,
ਐ ਜੀ ਕਿਵੇਂ ਹੋਇਆ ਪਿਆ ਜੀ?
ਇਹ ਬਿਸਕੁਟਾਂ ਦਾ ਹੋ ਗਿਆ ਨਾ।
ਇਹ ਤੇ ਉਹ ਬਿਸਕੁਟਾਂ ਦਾ ਝਾੜੀ ਮੜਾ ਜਿਹਾ ਪਾਸੇ ਕਰਕੇ ਝਾੜਾ ਬੈੱਡ ਵਾ।
ਉਹਨਾਂ ਦਾ ਬੂਰਾ ਜਿਹਾ ਲੱਗ ਗਿਆ। ਚਲ ਕੋਈ ਨਾ, ਇੱਥੇ ਝਾੜ ਦੋ,
ਇੱਕ ਆ ਹੈ,
ਬੈੱਡ ਤੇ ਤਾਂ ਮੈਂ ਹੀ ਝਾੜ ਲੈਣਾ ਸੀ ਵੀਰੇ।
it's okay.
ਆ ਇਹਦੇ ਨਾਲ ਚੁੰਨੀ ਹੈ ਉਹਨੂੰ।
ਆ ਵੇਖੋ
ਚੁੰਨੀ ਤਾਂ ਨਾਰਮਲ ਹੀ ਹੈ,
ਹਾਂ ਉਹਦਾ ਦੁਪੱਟਾ
ਮੇਰੀ ਵਾਲੀ।
ਨਹੀਂ, ਇਹ ਸਤਾਰੀ ਵਾਲੀ ਚੁੰਨੀ ਹੈ।
ਨਾਲ ਪਜਾਮੀ ਵੀ ਹੈ ਬੇਟੇ ਨੀਤੜ।
ਨਹੀਂ, ਸੋਹਣੀ ਹੈ ਚੁੰਨੀ।
ਊਹੂ, that's beautiful.
ਆ ਨਹੀਂ।
ਕੈਰਵ ਆਪਦੇ ਕੱਪੜੇ ਆਪ ਕੱਢ ਕੱਢ ਦਵਾ ਦਵ ਦੇਖੀ ਜਾਂਦਾ।
ਆ ਕੀ ਕਰੀ ਨਾ ਯਾਰ, ਤੂੰ ਸਾਰੇ ਖਿਲਾਰ ਦੇ।
ਆ ਅੰਬ ਦਾ ਅਚਾਰ ਹੈ।
ਤੇਰੀ ਨਾਲ ਡੁੱਲਿਆ ਫਿਰਦਾ ਏ।
ਨਹੀਂ ਡੁੱਲਿਆ।
ਆ ਵੇ।
ਮੰਮੀ।
ਨਹੀਂ, ਡੁੱਲਦਾ ਨਹੀਂ।
ਹੋ ਗਿਆ।
100% ਡੁੱਲਿਆ ਫਿਰਦਾ ਵੀਰੇ।
ਕੱਪੜਿਆਂ ਤੇ ਬਚ ਗਏ।
ਕਿੱਥੇ ਤੇ?
ਆ ਦੇਖ ਲਾ।
ਨਹੀਂ ਨਹੀਂ।
ਨਹੀਂ ਨਹੀਂ, ਕਿਤੇ।
ਬਚ ਗਏ, ਬਚ ਗਏ।
100% ਡੁੱਲਿਆ ਫਿਰਦਾ ਦੇ।
ਉਦਾਂ ਤਾਂ ਡੁੱਲਿਆ ਫਿਰਦਾ, ਬਟ ਦੇਖੋ।
ਲੱਗਿਆ ਨਹੀਂ।
ਰੱਖ ਕੇ ਬੇਟਾ, ਇਹ ਭੱਜ ਕੇ।
ਦੇਖੋ ਹੁਣ ਕੀ ਹੁੰਦਾ ਇਹਦੇ ਨਾਲ।
ਇੱਥੇ ਹੀ ਰੱਖ ਦੇ ਭਾਵਾਂ।
ਆ ਗਈ ਕੜਾਈ, ਇਹ ਚ ਵੀ ਕੁਛ ਨਾ ਕੁਛ ਨਿਕਲੂ। ਉਹ ਕੈਰਵ ਦਾ ਸਮਾਨ ਨਿਕਲਿਆ। ਖੰਡ ਦੇ ਖਿਡੌਣੇ ਆ ਗਏ ਓਏ, ਪਤਾਸੇ ਆ ਗਏ ਵੇ।
ਓਏ ਹੋਏ, ਆਈ ਲਵ ਦਿਸ.
ਓਹੋ, ਆ ਪਟਾਰੀ ਅਸਲ ਚ ਸਹੀ ਆ। ਆ ਤਾਂ ਹੁੰਦਾ ਪੇਠਾ, ਆਗਰੇ ਦਾ ਪੇਠਾ।
ਖੰਡ ਦੇ ਖਿਡੌਣੇ ਆ ਨਾ ਖੁੱਲੀ, ਹੁਣ ਖੋਲੇ।
ਆ ਸਰਪ੍ਰਾਈਜ਼ ਹੈ।
ਆ ਸਰਪ੍ਰਾਈਜ਼ ਆ ਮੇਰੇ ਫੇਵਰੇਟ, ਮੈਨੂੰ ਬਹੁਤ ਸਵਾਦ ਲੱਗਦੇ ਖਾਣਾ ਆਹ ਖੰਡ ਦੇ ਖਿਡੌਣੇ।
ਉਹ ਵੀ ਖਾਂਦੀ ਹੁੰਦੀ ਪਰਵਿੰਦਰ ਵੀ।
ਚਲੋ ਬਈ।
ਖੰਡ ਦੇ ਖਿਡੌਣੇ ਆਵੇ।
ਚਾਦਰਾਂ।
ਕੰਡ ਦੇ।
ਦਿਲ ਦੇ ਭਰਾਉਣੇ ਆਵੇ।
ਆ ਹੈਗਾ ਉਹ ਲੈਣ ਵਾਲਾ ਹਨਾ?
ਕੰਬਲ।
ਉੱਤੇ ਲੈਣ ਵਾਲਾ। ਮੰਮੀ ਦੀ ਦਵਾਈ।
ਦਵਾਈ ਕੈਰਵ ਦੀ ਹੈ ਇਹ।
ਅੱਛਾ, ਕੈਰਵ ਦੀ ਆ।
ਕੁਛ।
ਇੰਨੀ ਬਾਂਹ ਹੁੰਦੀ ਮੇਰੀ।
ਇੱਕ ਆਹ ਚਾਦਰ ਹੈ।
ਆਊ ਮੈਨੂੰ।
ਇੱਕ ਆ ਚਾਦਰ।
ਲਾਸਟ ਕਾਲੀਆਂ ਇਹ।
ਆ ਪਿੰਡਿਆ ਮੇਰੀ ਮੰਮੀ ਦੀ।
ਹਾਂ। ਆ ਬਿੰਦੀਆਂ ਮੇਰੀਆਂ।
ਆ ਜਿਹੜੇ ਵੀਡੀਓ ਬਣਾਈ ਜਾਂਦੇ ਆ।
ਆ ਵੀ ਚਾਦਰ ਆ ਨਾ। ਤਿੰਨ।
ਸਰਾਣੇ ਨਾਲ ਇਹਨਾਂ ਦੇ।
ਠੀਕ ਆ, ਤਿੰਨਾਂ ਦੇ ਨਾਲ ਹੀ ਸਰਾਣੇ ਆ।
ਚਾਦਰ ਤਾਂ ਸੋਹਣੀ ਹੈ।
ਹਾਂ, ਨਹੀਂ, ਆ ਤਾਂ ਉੱਤੇ ਲੈਣ ਵਾਲਾ ਨਹੀਂ।
ਆਪ।
ਇੱਕ ਤੇ ਦੋ ਚਾਦਰਾਂ ਆਈਆਂ।
ਪਤਾਸਿਆਂ ਨੂੰ ਵੀ ਸਵਾਦ ਆ।
ਆ ਇੱਕ।
ਪਤਾਸਿਆਂ ਨੂੰ ਵੀ ਸਵਾਦ ਆ।
ਆ ਮੇਰੀ ਡਰੈਸ।
ਤੇਰੀ ਮੰਮੀ ਨੇ ਭੇਜੀ ਹੈ ਜਿਹੜੀ।
ਪੂਰੇ ਕਹਿੰਦੇ
ਆ ਤੇਰੇ ਨਾਨੇ ਦੇ ਹੱਥ ਵਾਲੀ ਦਵਾਈ ਵੀ ਲਈ ਮੈਂ।
ਅੱਛਾ।
ਆ ਮੇਰੀ।
ਚਲੋ।
ਇਹਦੇ ਹੱਥ ਦੀ ਆ।
ਖੰਗ ਵਾਲੀ।
ਖੰਘ ਵਾਲੀ।
ਨਾਨੇ ਦੇ ਹੱਥ ਦੀ ਇੰਨੀ ਬਚੀ ਸੀ। ਜਾਂਦੇ ਜਾਂਦੇ ਤੋਂ ਤਾਂ ਫੋਨ ਲੈ ਲੈਂਦੇ ਵਿਚਾਰੇ ਤੋਂ।
ਨੇਬ ਤੇ ਮੇਰੀ ਆ।
ਆਹ।
ਇਹ ਇੱਕ ਆ ਹੈ।
ਬੀਦੀ ਦੀ ਦਵਾਈਆਂ।
ਆ ਚਾਦਰ ਬਹੁਤ ਸੋਹਣੀ।
ਆ ਚਾਦਰ ਬਹੁਤ ਸੋਹਣੀ ਆ, ਹਾਂ।
ਅੱਲਾ ਇਹ ਆ।
ਚਾਦਰਾਂ ਹੀ ਚਾਦਰਾਂ ਕਰਤੀਆਂ ਮੰਮੀ ਨੇ।
ਅਸੀਂ ਚਾਦਰਾਂ।
Thank you.
ਚਾਦਰਾਂ ਹੈ ਨੀ।
ਚੱਲ ਬਾਕੀ ਤੇਰੀ ਸੂਟ ਹੈ।
ਚੱਕੋ।
ਨਹੀਂ, ਮੇਰੇ ਤਾਂ ਉੱਧਰ ਹੀ ਹੈ, ਤੁਹਾਡਾ ਹੀ ਹੈ ਸਮਾਨ ਸਾਰਾ ਇਹ 'ਚ ਜਿਹੜਾ ਅਸੀਂ 30 ਕਿਲੋ ਕਾਹਦੇ ਨਾਲ ਹੋ ਗਿਆ।
ਹਾਂ, ਵੇਖੋ।
ਪਤਾ ਨਹੀਂ ਕੀ ਕੀ ਜਵਾਨ ਮਾਰੀ ਆ।
ਆ ਗਏ, ਲੈ ਵੇਖ ਲਓ ਮੇਰੀ ਜ਼ਬਾਨ ਨਿਕਲੇ, ਜ਼ਬਾਨ ਮੇਰੀ ਸਾਹਮਣੇ ਆ ਤੁਹਾਡੇ। ਆ ਤਾਂ ਸਰਾਣੇ ਆ।
ਨਹੀਂ ਤੇਰਾ ਨਕਲ ਚੱਕ ਕੇ।
ਲਓ।
ਬਸ ਆਹ ਹੀ ਸੂਟ ਆ ਮੇਰੇ ਤੇ।
ਲੈ, ਕਹਿੰਦੇ 700 ਗ੍ਰਾਮ ਦਾ ਕਿਵੇਂ ਹੋਊ ਇਹ?
700 ਗ੍ਰਾਮ ਦਾ ਤੋਲ ਕੇ ਦਿੱਤਾ ਉਹਨੇ। ਜਮਾ ਤੋਲ ਕੇ ਦਿੱਤਾ।
ਪਤਾ ਨਹੀਂ ਬਈ। ਚਲੋ ਜੀ, ਬਸ ਜੀ, ਨਿਬੜ ਗਿਆ ਕੰਮ।
ਆ
ਚੱਪਲਾਂ ਜਿਹੜੀਆਂ ਹੁਣ ਨਾਂ ਦੀਆਂ ਪਾਈਆਂ।
700 ਗ੍ਰਾਮ ਦਾ ਕਿਸੇ ਹਾਲਤ ਨਹੀਂ ਹੋ ਸਕਦਾ।
ਚਲੋ ਬਈ।
ਖੜ ਜਾ ਇੱਕ ਹਜੇ ਮਿੰਟ।
ਮੈਂ ਅੱਜ ਵੀ ਗਾਰੰਟੀ
ਹਜੇ ਨਿਕਲੂਗਾ ਕੁਛ?
ਟੀ-ਸ਼ਰਟ ਜਿਹੜੀ
ਗ੍ਰਾਮ ਦਾ।
ਹਾਂ, ਕੰਡਾ ਕੱਢੋ।
ਸੱਸ ਨੇ ਭੇਜੀ ਹੈ ਜਿਹੜੀ।
ਹੈਂ?
ਆਹ ਤਾਂ ਇੰਨਾ ਇੰਨਾ ਭਾਰਾ ਤਾਂ ਹੈ ਨਹੀਂ, ਧੋਖਾ ਕਰ ਗਿਆ।
ਚਲੋ ਜੀ। ਐਕਸਪ੍ਰੈਸ਼ਨ ਦੇਖ ਲਓ ਮੰਮੀ, ਦੇਖ ਲਿਓ ਮੰਮੀ ਐਕਸਪ੍ਰੈਸ਼ਨ।
ਬਹੁਤ ਸੋਹਣੀ ਹੈ।
ਸੌ ਦਿੰਨੀ ਆ, ਖੜ ਜਾ ਇੱਕ ਮਿੰਟ।
ਨਹੀਂ ਗਿਰ ਗਿਆ।
ਇਹ ਬਹੁਤ ਸੀ।
ਸੌਕਸ ਸੀਗੀਆਂ।
ਇੱਥੇ ਹੀ ਹੋਣੀਆਂ ਥੱਲੇ ਥੱਲੇ।
ਆ ਕੈਰਮ ਦੇ ਹੋਰ ਨਿਕਲੇ।
ਕੈਰਵ ਦੇ ਕੱਪੜੇ ਹੋਰ ਨਿਕਲੇ।
ਆ ਬਹੁਤ ਵੱਡੀਆਂ।
ਇਹ ਤਾਂ ਥੱਲੇ ਮੋੜਨੀਆਂ ਨਾ, ਲੱਕ ਸਹੀ ਹੈ ਇਹਦਾ। ਇਹ ਮੈਂ ਕਰ ਦੂੰਗੀ ਤਰਪਾਈ ਥੱਲੇ।
ਕਟਿੰਗ ਕਰਨੀ।
10 ਸਾਲਾਂ ਦੇ ਆਉਂਗੇ ਨਾ।
ਇਹ ਆ ਤੁਹਾਡੀ ਜਰਾਬਾਂ, ਇਹ ਤਾਂ ਮੇਰੀ ਸਲਵਾਰ।
ਆ ਕੀ ਆ? ਆ ਮੰਮੀ ਦਾ ਸੂਟ ਆ। ਹਾਂ ਬਸ ਬਈ, ਆ ਜਰਾਬਾਂ ਹੁਣ।
ਆ ਤੁਹਾਡੀਆਂ ਸਾਰਿਆਂ ਦੀਆਂ ਜਰਾਬਾਂ ਵਿੱਚ ਇੱਕ ਜੋੜਾ ਮੇਰਾ ਤਾਂ ਮੈਂ ਪਾ ਹੀ ਲਿਆ ਸੀਗਾ।
ਵਿੱਚ ਕਹਿ ਰਹਾ।
ਹੁਣ ਅਸੀਂ ਪਾ ਪਾ ਵੇਖਾਂਗੇ ਸੂਟ।
ਖੜ ਜਾ, ਆ ਕੈਰਵ ਦੀ ਹੈ ਇੱਕ, ਇੱਕ ਆ ਦੀ ਹੈ।
ਆਪਣੀ ਹੁਣ ਵੀਡੀਓ ਇੱਥੇ ਹੀ ਖਤਮ ਹੁੰਦੀ ਆ, ਮਿਲਦੇ ਆ ਅਗਲੇ ਵਲੌਗ ਦੇ ਨਾਲ। ਕਰ ਦੋ ਸਾਰੇ ਜਣੇ।
Bye bye.
Bye bye.